ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੰਮ੍ਰਿਤਪਾਲ ਮਹਿਰੋਂ ਨਾਲ ਜੁੜੀ ਵੱਡੀ ਖਬਰ, ਉਹਨਾਂ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਕਹਿਣਾ ਹੈ ਕਿ ਬਹੁਤ ਜਲਦ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਰਿਹਾ ਹੋ ਜਾਣਗੇ। ਔਰ ਦੂਸਰੇ ਪਾਸੇ ਅਸੀਂ ਸੀਐਮ ਭਗਵੰਤ ਮਾਨ ਨਾਲ ਜੁੜੀ ਵੱਡੀ ਖਬਰ ਜਾਣਾਂਗੇ, ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Amritpal Singh Mahron ਤੇ ਉਹਦੇ ਦੋਵੇਂ ਸਾਥੀ ਇਸ ਕੇਸ ਦੇ ਵਿੱਚੋਂ ਬਰੀ ਹੋਣ ਜਾ ਰਹੇ ਨੇ, ਤਾਂ ਹੈਰਾਨੀ ਵਾਲੀ ਗੱਲ ਹੈ ਕਿ ਸੁਣ ਕੇ ਇੱਕ ਵਾਰ ਤਾਂ ਲੱਗਦਾ ਜਿਵੇਂ ਮਜ਼ਾਕ ਜਿਹਾ ਹੁੰਦਾ, ਪਰ ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਜਿਹੜੇ ਬੰਦੇ ਦਾ ਇਨਵੈਸਟੀਗੇਸ਼ਨ ਕਰ ਰਹੇ ਕੇਸ ਦਾ, ਯਾਨੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ, ਉਹਨਾਂ ਦੇ ਮੂੰਹੋਂ ਤੁਹਾਨੂੰ ਅੱਜ ਕੁਝ ਬਿਆਨ ਸੁਣਾਵਾਂਗੇ। Amritpal Singh Mahron ਔਰ ਉਹਦੇ ਸਾਥੀ ਤਿੰਨੋਂ ਜਣੇ ਬਰੀ ਹੋਣ ਜਾ ਰਹੇ ਨੇ ਔਰ ਕਿਵੇਂ ਹੋ ਰਹੇ ਨੇ, ਇਹੋ ਜਿਹਾ ਕਿਹੜਾ ਤੱਥ ਹੱਥ ਲੱਗ ਗਿਆ ਉਹਨਾਂ ਦੇ, ਕੀ ਸਬੂਤ ਹੈ ਕਿ ਪੁਲਿਸ ਨੂੰ ਇਹਦੇ ਵਿੱਚ ਝੂਠਾ ਪਾਇਆ ਜਾ ਰਿਹਾ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇੱਕ ਬੈਗ ਦੇ ਸਮੇਤ ਫੜੇ ਗਏ ਨੇ ਔਰ ਦੋਵੇਂ ਖਬਰਾਂ ਬੜੀਆਂ ਹੀ ਅਹਿਮ ਨੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਐਕਸਪੋਜ਼ ਹੋ ਚੁੱਕਿਆ ਹੈ, ਯਾਨੀ ਉਹਨਾਂ ਦੀ ਐਡੀ ਵੱਡੀ ਚੋਰੀ ਫੜੀ ਗਈ ਹੈ ਕਿ ਜੇਲ੍ਹ ਜਾਣ ਦਾ ਪ੍ਰਾਵਧਾਨ ਵੀ ਹੋ ਸਕਦਾ ਇਹਦੇ ਵਿੱਚ, ਕਿਉਂਕਿ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਖੁਦ ਆਪਣੀ ਜ਼ਬਾਨ ਦੇ ਵਿੱਚੋਂ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕਸੇ, ਉਹਨਾਂ ਗੱਲਾਂ ਨੂੰ ਲੈ ਕੇ ਅੱਜ ਭਗਵੰਤ ਮਾਨ ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ ਇੱਕ ਬੈਗ ਦੇ ਸਮੇਤ। ਬੈਗ ਦੇ ਵਿੱਚ ਐਸਾ ਕੀ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਪਹਿਲਾਂ ਮੈਂ ਖਬਰ ਦਿਖਾਊਂਗਾ ਤੁਹਾਨੂੰ ਜਿਹੜੀ ਕਿ Amritpal Singh Mahron ਔਰ ਦੋ ਉਹਦੇ ਸਾਥੀ ਬਰੀ ਕਿਵੇਂ ਹੋ ਸਕਦੇ ਨੇ। ਬਹੁਤ ਵੱਡਾ ਸਵਾਲ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਔਰ ਪੰਜਾਬ ਦੀ ਪੁਲਿਸ ਦੇ ਸਾਹਮਣੇ, ਕਿਉਂਕਿ ਪੁਲਿਸ ਨੇ ਦਰਅਸਲ ਦੇ ਵਿੱਚ ਇੱਕ ਇਹਦੇ ਵਿੱਚ ਬਿਆਨ ਦਰਜ ਕੀਤਾ, ਇੱਕ ਦਾਅਵਾ ਕੀਤਾ। ਕਹਿੰਦੇ Amritpal Singh Mahron ਯਾਨੀ ਕਮਲ ਕੌਰ ਦੀ ਮਾਂ ਦੇ ਤੇ ਉਹਦੀ ਭੈਣ ਦੇ ਕਹਿਣ ਦੇ ਬਾਵਜੂਦ ਕਿ Amritpal Singh Mahron ਉਹਨਾਂ ਦੇ ਘਰ ਤੱਕ ਜਾਂਦਾ ਸੀ, ਦੋ ਚਾਰ ਵਾਰ ਗਿਆ ਜਦੋਂ ਕਿ ਉਹਦਾ ਕਤਲ ਨਹੀਂ ਹੋਇਆ ਸੀ। ਉਸ ਤੋਂ ਬਾਅਦ ਉਹਨੂੰ ਬਠਿੰਡੇ ਬੁਲਾਇਆ ਜਾਂਦਾ ਤੇ ਉਸਦਾ ਕਤਲ ਕੀਤਾ ਜਾਂਦਾ। ਇਹ ਐਫ ਆਈ ਆਰ ਦੇ ਵਿੱਚ ਦਰਜ ਕੀਤਾ ਗਿਆ ਔਰ ਬਿਲਕੁਲ ਇਹ ਫੇਕ ਹੈ। ਇਹ ਕੌਣ ਕਹਿ ਰਿਹਾ? ਅੰਮ੍ਰਿਤਪਾਲ ਸਿੰਘ ਦੇ ਵਕੀਲ ਹਰਪਾਲ ਸਿੰਘ ਖਾਰਾ। ਤਾਂ ਪਹਿਲਾਂ ਤੁਸੀਂ ਇਹਨਾਂ ਦੇ ਮੂੰਹੋਂ ਸੁਣੋ, ਉਸ ਤੋਂ ਬਾਅਦ ਅਗਲੀ ਅਪਡੇਟ ਬੜੀ ਹੀ ਧਮਾਕੇਦਾਰ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਹੈ। ਪੰਜਾਬ ਦੇ ਮੁੱਖ ਮੰਤਰੀ ਦੇ ਬੈਗ ਦੇ ਵਿੱਚੋਂ ਕੀ ਲੱਭਿਆ ਉਹ ਵੀ ਤੁਹਾਡੇ ਅੱਜ ਸਾਹਮਣੇ ਧਰ ਦੇਣਾ, ਸੁਣੋ।
Amritpal Singh Mahron ਵਾਲਾ ਕੇਸ ਹੈ, ਇਹ ਟਿਕ ਪਾਊਗਾ ਅਦਾਲਤ ਦੇ ਵਿੱਚ?
ਨਹੀਂ, ਇਹ ਟਿਕਣ ਵਾਲਾ ਕੇਸ ਨਹੀਂ। ਜਿੰਨਾ ਮਰਜ਼ੀ ਕਰ ਲੈਣ, ਜੋ ਮਰਜ਼ੀ ਇਨਵੈਸਟੀਗੇਸ਼ਨ ਕਰ ਲੈਣ, ਇਹ ਪਹਿਲੀ ਐਫ ਆਈ ਆਰ ਹੀ ਕਰਕੇ ਇਹ ਪਛਤਾਉਣਗੇ। ਇਹਨਾਂ ਨੇ ਐਫ ਆਈ ਆਰ ਹੀ ਗਲਤ ਕਰ। ਜਿਹੜਾ ਬੰਦਾ ਉਹਨਾਂ ਦੇ ਇੰਨਾ ਕੱਟੜ ਵੈਰੀ ਹੈ, ਉਹ ਉਹਨਾਂ ਦੇ ਘਰੇ ਨਹੀਂ ਜਾ ਸਕਦਾ, ਪੋਸੀਬਲ ਹੀ ਹੈ ਨਹੀਂ, ਕਿਵੇਂ ਜਾਊਗਾ?
ਤੇ ਜੇ ਪੁਲਿਸ ਕੋਲੇ ਕੋਈ ਸਬੂਤ ਹੋਏ ਫਿਰ?
ਪੁਲਿਸ ਕੋਲ ਕੋਈ ਸਬੂਤ ਨਹੀਂ ਹੁੰਦਾ।
ਕੰਚਨ ਨੂੰ ਮਾਰਿਆ ਕਿੰਨੇ ਹੈ?
ਕੰਚਨ ਨੂੰ ਮਾਰਨ ਦੀ ਗੱਲ ਇਸ ਤਰ੍ਹਾਂ ਹੈ, ਤੇ ਦੋ ਬੰਦੇ ਖੜਫੜੇ ਨੇ, ਇਹਨਾਂ ਤੋਂ ਅੱਜ ਪੁੱਛੋ ਪੁਲਿਸ ਦੇ ਕੋਲ ਬੰਦਾ ਇਹ ਜਨਾਨੀ ਮਾਰੀ ਕਰਕੇ ਮਾਰੀ, ਕਾਰਨ ਕੀ? ਪ੍ਰੈਸ਼ਰ। ਜਦੋਂ ਉਹਨਾਂ ਨੂੰ ਤੁਸੀਂ ਪਾਸੇ ਲੈ ਜਾਓਗੇ, ਚਲਾਨ ਪੇਸ਼ ਹੋ ਜਾਊਗਾ, ਜੇਲ੍ਹ ਚਲੇ ਜਾਣਗੇ, ਇਹ ਬੰਦੇ ਕਹਿਣਗੇ ਅਸੀਂ ਮਾਰੀ।
ਮਿਲੇ ਉਹਨਾਂ ਮੁੰਡਿਆਂ ਨੂੰ ਜਿਨ੍ਹਾਂ ਤੇ ਐਲੀਗੇਸ਼ਨ ਨੇ, ਜਿਨ੍ਹਾਂ ਨੇ ਕੰਚਨ ਦਾ ਮਰਡਰ ਕੀਤਾ, ਦੋ ਮੁੰਡੇ ਜਿਹੜੇ ਨੇ?
ਹਾਂ ਮੈਂ ਹਾਂ ਮੈਂ ਮੈਂ ਬਾਹਰ ਗਿਆ ਸੀ ਪਹਿਲਾਂ, ਮੇਰੇ ਜੂਨੀਅਰ ਪੇਸ਼ ਹੋਇਆ ਸੀ ਰਣਜੋਤ ਸਿੰਘ ਭੁੱਲਰ, ਤਾਂ ਅੱਜ ਮੈਂ ਪੇਸ਼ ਹੋਇਆ ਰਿਮਾਂਡ ਦੇ ਵਿੱਚ, ਮੈਂ ਬਹਿਸ ਕਰਕੇ ਆਇਆ।
Amritpal Singh Mahron ਯੂਏਈ ਫਰਾਰ ਹੋ ਗਿਆ ਫਲਾਈਟ ਫੜ ਕੇ ਮਰਡਰ ਤੋਂ ਬਾਅਦ। ਅੰਮ੍ਰਿਤਪਾਲ ਸਿੰਘ ਨੂੰ ਪੇਸ਼ ਹੋਣਾ ਚਾਹੀਦਾ ਸੀ, ਇਨਵੈਸਟੀਗੇਸ਼ਨ ਜੁਆਇਨ ਕਰਨੀ ਚਾਹੀਦੀ ਸੀ।
ਗਿਆ ਹੈ ਜਾਂ ਨਹੀਂ ਗਿਆ, ਜਾਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ, ਤਾਂ ਤੁਸੀਂ ਲਫ਼ਜ਼ ਕਿਹਾ ਕਿ ਜੇ ਮੈਂ ਜਾਊਂਗਾ ਤੇ ਪੰਜ ਸੱਤ ਮਾਰ ਕੇ ਜਾਊਂਗਾ, ਇਹੀ ਲਫ਼ਜ਼ ਕਿਹਾ ਨਾ ਉਹਨੇ।
ਉਹਨੇ।
It means India ਤੋਂ ਬਾਹਰ ਨਹੀਂ ਗਿਆ। ਅੰਮ੍ਰਿਤਪਾਲ ਮਹਿਰੋਂ ਦੀ ਆਵਾਜ਼ ਹੈ ਜਾਂ ਨਹੀਂ ਹੈ, ਜਦ ਤੀਕਰ ਐਫ ਐਸ ਐਲ ਦੇ ਵਿੱਚੋਂ ਵੀਡੀਓ ਉਹ ਨਹੀਂ ਆਉਂਦੀ, ਉਹਦਾ ਪੈਂਹਠ ਬੀ ਦਾ ਸਰਟੀਫਿਕੇਟ ਨਹੀਂ ਆਉਂਦਾ, ਇਹ ਕਿਤੇ ਮੋਬਾਈਲ 'ਚੋਂ ਆਈ ਹੈ, ਐਫ ਐਸ ਐਲ ਕਲੀਅਰ ਕਰੂਗੀ ਕਿ ਵਾਕਿਆ ਹੀ ਆਵਾਜ਼ ਉਸ ਦੀ ਹੈ, ਚਾਹੇ ਐਫ ਐਸ ਐਲ ਕਹਿ ਵੀ ਦੇ ਅੰਮ੍ਰਿਤਪਾਲ ਮਹਿਰੋਂ ਦੀ ਸਟੇਟਮੈਂਟ ਸਹੀ ਹੈ ਜਾਂ ਗਲਤ ਹੈ, ਪਰ ਅੱਜ ਦੇ ਹਾਲਾਤ ਇਹਨਾਂ ਤੇ ਬੈਠਕ ਨਹੀਂ ਹੋ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿ Amritpal Singh Mahron ਦੇ ਵਕੀਲ ਹਰਪਾਲ ਸਿੰਘ ਖਾਰਾ ਵੱਲੋਂ ਇੱਕ ਬਹੁਤ ਵੱਡਾ ਬਿਆਨ ਦਿੱਤਾ ਗਿਆ, ਯਾਨੀ ਪੰਜਾਬ ਦੀ ਪੁਲਿਸ ਬਠਿੰਡੇ ਦੀ, ਉਹ ਕਹਿੰਦੇ ਇਹ ਝੂਠੀ ਪੈ ਚੁੱਕੀ ਹੈ, ਇਹਨਾਂ ਕੋਲ ਕੋਈ ਸਬੂਤ ਨਹੀਂ ਹੈ ਔਰ ਅਸੀਂ ਇਹਨਾਂ ਤਿੰਨਾਂ ਜਣਿਆਂ ਨੂੰ ਬਰੀ ਕਰਵਾਵਾਂਗੇ। ਇਹ ਹਰਪਾਲ ਸਿੰਘ ਖਾਰਾ ਯਾਨੀ ਜਿਹੜੇ ਵਕੀਲ ਨੇ ਉਹਨਾਂ ਦਾ ਬਿਆਨ ਆ, ਕਹਿੰਦੇ ਅਸੀਂ ਬਹਿਸ ਕਰਕੇ ਆਏ ਹਾਂ ਔਰ ਮੈਂ ਇਹਨਾਂ ਗੱਲਾਂ ਨੂੰ ਝੂਠ ਮੰਨਦਾ ਕਿ ਪੁਲਿਸ ਦੇ ਕੋਲ ਕੋਈ ਵੀ ਐਵੀਡੈਂਸ ਨਹੀਂ ਹੈਗਾ ਕਿ ਉਹਨਾਂ ਦੇ ਘਰੇ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂਦਾ ਸੀ ਜਾਂ ਨਹੀਂ, ਇਹ ਹਲੇ ਤੱਕ ਕੋਈ ਤੈਅ ਨਹੀਂ ਹੋਈ। ਔਰ ਦੂਜੇ ਪਾਸੇ ਆ ਜਾਓ, ਪੰਜਾਬ ਦਾ ਮੌਜੂਦਾ ਮੁੱਖ ਮੰਤਰੀ ਫੜਿਆ ਗਿਆ। ਕਿਉਂ ਫੜਿਆ ਗਿਆ? ਦਰਅਸਲ ਦੇ ਵਿੱਚ ਇੱਕ ਬੈਗ ਨੇ ਫਸਾ ਦਿੱਤਾ ਸਾਡਾ ਪੰਜਾਬ ਦਾ ਮੁੱਖ ਮੰਤਰੀ, ਜਿਹੜਾ ਕਦੇ ਅਕਾਲੀ ਦਲ ਔਰ ਕਦੇ ਕਾਂਗਰਸ ਪਾਰਟੀ ਦੇ ਉੱਤੇ ਤੰਜ ਕੱਸਿਆ ਕਰਦੇ ਸੀ, ਸਿਰਫ ਇਹਨਾਂ ਗੱਲਾਂ ਨੂੰ ਲੈ ਕੇ, ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾਂ ਨੇ, ਅਕਸਰ ਤੁਸੀਂ ਸਾਰੇ ਜਾਣਦੇ ਹੋ। ਪਰ ਪੰਜਾਬ ਦੇ ਮੁੱਖ ਮੰਤਰੀ ਇੱਕ ਪਾਸੇ ਐਡਮਿਟ ਹੁੰਦੇ ਨੇ ਪੀਜੀਆਈ ਦੇ ਵਿੱਚ, ਕਿਉਂਕਿ ਉਹਨਾਂ ਦੇ ਥੋੜਾ ਜਿਹਾ ਲੀਵਰ ਨੂੰ ਲੈ ਕੇ ਯਾਨੀ ਸਿਹਤ ਨੂੰ ਲੈ ਕੇ ਖਰਾਬੀ ਆ ਗਈ ਹੈ। ਤਾਂ ਅਸੀਂ ਵੀ ਕਾਮਨਾ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦ ਠੀਕ ਹੋਣ। ਪਰ ਆਹ ਜਿਹੜਾ ਬੈਗ ਫੜਿਆ ਗਿਆ, ਇਸ ਬੈਗ ਨੇ ਪੰਜਾਬ ਦੇ ਮੁੱਖ ਮੰਤਰੀ ਦੀ ਦਸ਼ਾ ਪਲਟ ਕੇ ਰੱਖ ਦਿੱਤੀ ਹੈ ਪੂਰੇ ਪੰਜਾਬ ਦੇ ਅੰਦਰ। ਤਾਂ ਬੈਗ ਦੇ ਵਿੱਚ ਕੀ ਹੈ, ਪਹਿਲਾਂ ਤੁਸੀਂ ਇਹ ਸੁਣ ਲਓ, ਉਸ ਤੋਂ ਬਾਅਦ ਮਾਮਲਾ ਦੱਸਾਂਗੇ ਕਿ ਹੋਇਆ ਕੀ ਹੈ। ਸੁਣੋ।
ਮੇਰੇ ਹੱਥ ਦੇ ਵਿੱਚ ਜਿਹੜੀ ਆ ਤੁਸੀਂ ਕਿੱਟ ਦੇਖ ਰਹੇ ਹੋ, ਇਹ ਕਿੱਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੰਡ ਰਹੇ ਨੇ। ਇਹ ਕਿੱਟ ਸਕੂਲੀ ਕਿੱਟ ਹੈ ਬੱਚਿਆਂ ਦੇ, ਚਾਹੇ ਸਕੂਲ ਨੂੰ ਵਰਤ ਲਓ, ਚਾਹੇ ਜਿਹੜੀ ਆ ਉਹ ਕੱਪੜੇ ਪਾ ਲਓ, ਕਿਵੇਂ ਮਰਜ਼ੀ ਵਰਤ ਲਓ। ਮਤਲਬ ਇਹ ਕਿੱਟਾਂ ਵੰਡੀਆਂ ਜਾ ਰਹੀਆਂ। ਚੋਣ ਕਮਿਸ਼ਨ ਦੀਆਂ ਹਦਾਇਤਾਂ ਹੁੰਦੀਆਂ ਕਿ ਤੁਸੀਂ ਵੋਟਰਾਂ ਨੂੰ ਲੁਭਾਉਣ ਦੇ ਲਈ ਕੁਝ ਵੀ ਨਹੀਂ ਕਹਿ ਦੇ ਸਕਦੇ, ਪਰ ਇੱਥੇ ਸੰਜੀਵ ਅਰੋੜਾ ਜੀ ਜਿਹੜੇ ਆ ਉਹ ਕਿੱਟ ਦੇ ਵਿੱਚ ਇਕੱਲੀ ਕਿੱਟ ਹੀ ਨਹੀਂ, ਇਹਦੇ ਨਾਲ ਬੱਚਿਆਂ ਦੇ ਲਈ ਇੱਕ ਨੋਟਬੁੱਕ, ਨੋਟਬੁੱਕ ਵੰਡੀ ਜਾ ਰਹੀ ਹੈ, ਇੱਕ ਨਾਲ ਜਿਓਮੈਟਰੀ ਵੰਡੀ ਜਾ ਰਹੀ ਹੈ। ਮੈਨੂੰ ਲੱਗਦਾ ਸਿੱਖਿਆ ਕ੍ਰਾਂਤੀ ਤਹਿਤ ਵੀ ਇਹ ਸਮਾਨ ਹੋ ਸਕਦਾ, ਕਿਉਂਕਿ ਸਿੱਖਿਆ ਕ੍ਰਾਂਤੀ ਇਹ ਹੈ ਵੀ ਜਿਹੜੇ ਬੱਚੇ ਸਕੂਲੀ ਬੈਗ ਨਹੀਂ ਲੈ ਸਕਦੇ ਉਹਨਾਂ ਨੂੰ ਅਰੋੜਾ ਹੀ ਦੇ ਰਿਹਾ। ਫਿਰ ਉਹਦੇ ਉੱਤੇ ਜਿਹੜਾ ਕਹਿੰਦੇ ਸੀ ਮਾਈਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ, ਉਹ ਤਾਂ ਹਜੇ ਆਇਆ ਨਹੀਂ, ਪਰ ਮਾਈਆਂ ਲਈ ਸੂਟ ਜ਼ਰੂਰ ਆ ਗਿਆ। ਆਹ ਸੂਟ ਪੰਜ ਮੀਟਰ ਦਾ ਜਿਹੜਾ ਸੂਟ ਹੈ ਉਹ ਨਾਲ ਵੰਡਿਆ ਜਾ ਰਿਹਾ ਹੈ। ਇਹ ਸਾਰੀ ਕਿੱਟ ਤਿਆਰ ਕਰਕੇ ਘਰੋਂ ਘਰੀ ਪਹੁੰਚਾਈ ਜਾ ਰਹੀ ਹੈ।
ਤਾਂ ਸੁਣ ਲਿਆ ਤੁਸੀਂ, ਜਿਵੇਂ ਕਿੱਟਾਂ ਦੇ ਵਿੱਚ ਇੱਕ ਨੋਟਬੁੱਕ ਦਿੱਤੀ ਜਾ ਰਹੀ ਹੈ, ਇੱਕ ਜਮੈਂਟਰੀ ਦਿੱਤੀ ਜਾ ਰਹੀ ਹੈ ਔਰ ਦੂਜੇ ਪਾਸੇ ਬੀਬੀਆਂ ਲਈ ਇੱਕ ਇੱਕ ਸੂਟ ਦਿੱਤਾ ਜਾ ਰਿਹਾ ਪੰਜ ਮੀਟਰ ਦਾ। ਯਾਨੀ ਇਹਨਾਂ ਦਾ ਮਾਮਲਾ ਕੀ ਹੈ? ਮਾਮਲਾ ਲੋਕਾਂ ਨੂੰ ਲੁਭਾਉਣ ਦਾ, ਯਾਨੀ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਕਿ ਵੋਟਾਂ ਲਈਆਂ ਜਾਣ। ਪੰਜਾਬ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਕਿ ਚੋਣ ਜਾਬਤਾ ਜਦੋਂ ਲੱਗਦਾ ਹੈ ਤਾਂ ਉਦੋਂ ਚੋਣ ਕਮਿਸ਼ਨ ਦੀ ਹਦਾਇਤ ਹੁੰਦੀ ਹੈ ਕਿ ਕੋਈ ਵੀ ਪੈਸਾ ਨਹੀਂ ਵੰਡ ਸਕਦਾ, ਕੋਈ ਵੀ ਚੀਜ਼ ਨੂੰ ਵੰਡ ਕੇ ਆਪਣੀ ਹੋਰ ਕਿਸੇ ਨੂੰ ਆਕਰਸ਼ਿਤ ਨਹੀਂ ਕਰ ਸਕਦਾ। ਇਹ ਪੰਜਾਬ ਦੇ ਮੁੱਖ ਮੰਤਰੀ ਭੁੱਲ ਚੁੱਕੇ ਨੇ। ਪਰ ਦਰਅਸਲ ਦੇ ਵਿੱਚ ਜਿਹੜਾ ਇਹ ਹੁਣ ਕਿੱਟਾਂ ਵੰਡ ਰਹੇ ਨੇ, ਇਹਨਾਂ ਦਾ ਅਰੋੜਾ ਸਾਹਿਬ ਉੱਥੋਂ ਕਹਿੰਦੇ ਸੀਟ ਕੱਢਣ ਵਾਲਾ, ਤਾਂ ਉਹਨਾਂ ਨੇ ਕਿੱਟਾਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਪੂਰੇ ਲੁਧਿਆਣੇ ਇਲਾਕੇ ਦੇ ਵਿੱਚ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਬਹੁਤ ਵੱਡੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਇੱਕ ਪਾਸੇ ਮਜੀਠੀਆ ਸਾਹਿਬ ਵੀ ਫਸ ਗਏ ਨੇ। ਬਿਕਰਮ ਸਿੰਘ ਮਜੀਠੀਆ ਇੱਕ ਇਹਨਾਂ ਦੇ ਮੰਤਰੀ ਨੂੰ ਲੈ ਕੇ ਜਿਹੜਾ ਕਿ ਬਹੁਤ ਹੀ ਅਸ਼ਲੀਲ ਵੀਡੀਓ ਦਾ ਦਾਅਵਾ ਕਰ ਦਿੱਤਾ। ਦਰਅਸਲ ਦੇ ਵਿੱਚ ਇਹਨਾਂ ਦੇ ਜਿਹੜਾ ਉਹ ਮੰਤਰੀ ਹੈ, ਉਹ ਉਹਦੀ ਘਰਵਾਲੀ ਦੇ ਨਾਲ ਹੀ ਉਹਨਾਂ ਦੀਆਂ ਵੀਡੀਓ ਜਾਂ ਫੋਟੋਆਂ ਸੀ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਵੀ ਅੱਜ ਫਸ ਗਏ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਦਸ਼ਾ ਕੀ ਹੋ ਰਹੀ ਹੈ, ਇਹ ਤੁਹਾਡੇ ਸਾਹਮਣੇ ਹੈ। ਔਰ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਖਬਰ ਇਹ ਹੈ ਕਿ ਭਾਈ ਉਹ ਤਿੰਨੋਂ ਜਣੇ ਬਰੀ ਹੋ ਸਕਦੇ ਨੇ, ਉਹਨਾਂ ਦੇ ਵਕੀਲ ਦਾ ਦਾਅਵਾ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਅੰਮ੍ਰਿਤਪਾਲ ਮਹਿਰੂ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ ਬਹੁਤ ਹੀ ਵੱਡਾ ਦਾਅਵਾ ਕਰ ਦਿੱਤਾ ਹੈ ਕਿ ਬਹੁਤ ਜਲਦ ਅੰਮ੍ਰਿਤਪਾਲ ਮਹਿਰੂ ਤੇ ਉਹਨਾਂ ਦੇ ਸਾਥੀ ਜਿਹੜੇ ਦੋ ਫੜੇ ਗਏ ਆ ਉਹ ਰਿਹਾ ਹੋ ਜਾਣਗੇ, ਕਿਉਂਕਿ ਜਿਹੜੀ ਪ੍ਰਸ਼ਾਸਨ ਵੱਲੋਂ ਐਫ ਆਈ ਆਰ ਕੀਤੀ ਗਈ ਹੈਗੀ ਹੈ ਉਹਦੇ ਵਿੱਚ ਕੋਈ ਜਾਨ ਨਹੀਂ ਹੈਗੀ। ਜਿਹੜੇ ਐਵੀਡੈਂਸ ਰੱਖੇ ਗਏ ਹੈਗੇ ਆ ਉਹ ਬਿਲਕੁਲ ਬੇਬੁਨਿਆਦ ਹੈਗੇ ਆ। ਪਹਿਲੀ ਪੇਸ਼ੀ ਦੇ ਉੱਤੇ ਇਹ ਜਿਹੜਾ ਕੇਸ ਹੈ ਇਹ ਫਾਰਗ ਹੋ ਜਾਵੇਗਾ, ਕਿਉਂਕਿ ਐਫ ਆਈ ਆਰ ਦੇ ਵਿੱਚ ਕਿਹਾ ਗਿਆ ਹੈ ਕਿ ਅੰਮ੍ਰਿਤਪਾਲ ਮਹਿਰੂ ਉਹਦੀ ਮਾਂ ਤੇ ਭੈਣ ਦੇ ਕਹਿਣ ਤੇ ਬਾਰ-ਬਾਰ ਜਿਹੜੀ ਹੈ ਕੰਚਨ ਕੁਮਾਰੀ ਇਹਦੇ ਨਾਲ ਮਿਲਣੇ ਦੀ ਕੋਸ਼ਿਸ਼ ਕਰਨ ਡਏ ਸੀਗੇ, ਲੇਕਿਨ ਉਹ ਨਹੀਂ ਸੀ ਮਿਲਣ ਦਈ ਹੈਗੀ। ਜਦ ਕਿ ਅਗਰ ਅਸਲ ਹਾਲਾਤ ਵਾਕਿਆਤ ਨੂੰ ਦੇਖਿਆ ਜਾਵੇ ਤੇ ਅੰਮ੍ਰਿਤਪਾਲ ਮਹਿਰੂ ਜਿਹੜੇ ਹੈ ਉਹ ਕੰਚਨ ਕੁਮਾਰੀ ਦੇ ਸਖਤ ਵਿਰੋਧ 'ਚ ਸੀ, ਸਖਤ ਖਿਲਾਫ ਸੀਗੇ। ਉਹ ਮਿਲਣੇ ਦੀ ਕਿਉਂ ਕੋਸ਼ਿਸ਼ ਕਰਨਗੇ? ਫਿਰ ਜਿਹੜਾ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਾਥੀਆਂ ਨੇ ਇਸ ਜੁਰਮ ਨੂੰ ਕਬੂਲ ਕੀਤਾ ਹੈਗਾ ਵਾ, ਉਹ ਪ੍ਰੈਸ਼ਰ ਦੇ ਵਿੱਚ ਕੀਤਾ ਹੈਗਾ ਵਾ। ਜਦੋਂ ਚਲਾਨ ਪੇਸ਼ ਹੋਏਗਾ, ਉਹਨਾਂ ਨੂੰ ਜੇਲ੍ਹ ਭੇਜਤਾ ਜਾਏਗਾ ਤੇ ਉਹ ਇਸ ਤੋਂ ਇਨਕਾਰ ਹੀ ਕਰ ਦੇਣਗੇ ਕਿ ਸਾਨੂੰ ਇਹ ਜੁਰਮ ਪ੍ਰੈਸ਼ਰ 'ਚ ਕਬੂਲ ਕਰਵਾਇਆ ਗਿਆ ਸੀ, ਅਸੀਂ ਇਹ ਜੁਰਮ ਨਹੀਂ ਕੀਤਾ ਹੈਗਾ। ਇਸ ਲਈ ਇਹਦੇ ਵਿੱਚ ਕੋਈ ਵੀ ਜਾਨ ਨਹੀਂ ਹੈਗੀ, ਕੋਈ ਮਜ਼ਬੂਤ ਐਵੀਡੈਂਸ ਨਹੀਂ ਪੁਲਿਸ ਕੋਲੋਂ ਹੈਗਾ। ਅੰਮ੍ਰਿਤਪਾਲ ਮਹਿਰੋਂ ਨੇ ਉਸ ਨੂੰ ਕਤਲ ਕੀਤਾ ਹੈ, ਇਹਦਾ ਕੋਈ ਪ੍ਰੂਫ ਨਹੀਂ ਹੈਗਾ। ਹਾਂ, ਜਿਹੜੀ ਇੱਕ ਆਡੀਓ ਹੈਗੀ ਹੈ ਜਿਹਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਇਹ ਕਹਿ ਰਿਹਾ ਹੈਗਾ ਵਾ, ਉਹਦਾ ਵੀ ਹਜੇ ਮੁਕੰਮਲ ਉਹਦੇ ਬਾਰੇ ਕਹਿਣਾ ਕਿ ਇਹ ਸਹੀ ਹੈ, ਇਹ ਗਲਤ ਹੋਏਗਾ, ਇਹ ਤਾਂ ਰਿਪੋਰਟ ਆਏਗੀ ਫਿਰ ਹੀ ਪਤਾ ਚੱਲੇਗਾ ਕਿ ਅੰਮ੍ਰਿਤਪਾਲ ਮਹਿਰੋਂ ਦੀ ਹੈ ਜਾਂ ਉਹ ਫੇਕ ਵੀਡੀਓ ਹੈਗੀ ਹੈ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਜੇ ਇਸ ਕੇਸ ਦੇ ਬਾਰੇ, ਅੰਮ੍ਰਿਤਪਾਲ ਮਹਿਰੋਂ ਦੀ ਗ੍ਰਿਫਤਾਰੀ ਦੇ ਬਾਰੇ ਜਾਂ ਰਿਹਾਈ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।